ਸਤਿ ਸ੍ਰੀ ਅਕਾਲ, ਨਮਸਕਾਰ, ਮੈਂ ਹਰਿੰਦਰ ਵਸ਼ਿਸ਼ਟ ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਸਾਰਿਆਂ ਦੇ ਸਾਹਮਣੇ। ਤੇ ਇਸ ਵਾਰ ਅਸੀਂ ਲੈ ਕੇ ਆਏ ਹਾਂ ਜਿਹੜੀ ਨਵੀਂ ਵੈਰਾਈਟੀ ਅਸੀਂ ਹੁਣ ਲੈ ਕੇ ਆਏ ਹਾਂ, ਉਹ ਤੁਹਾਨੂੰ ਦਿਖਾਉਣ ਵਾਸਤੇ ਹਾਜ਼ਰ ਹਾਂ। ਤੇ ਜਿਵੇਂ ਅਸੀਂ ਪਹਿਲੀ ਆਪਣੀ ਵੀਡੀਓ ਵਿੱਚ ਤੁਹਾਨੂੰ ਆਪਣੇ ਪਾਸ ਜੋ ਸਾਡੇ ਪਾਸ ਬਲੈਂਕਟਸ ਆਏ ਸੀ ਡਬਲ ਬੈੱਡ ਤੇ ਸਿੰਗਲ ਬੈੱਡ ਦੇ, ਉਹ ਤੁਹਾਨੂੰ ਆਪਾਂ ਦਿਖਾਏ ਤੇ ਉਹਦਾ ਬਹੁਤ ਹੀ ਵਧੀਆ ਰਿਸਪੌਂਸ ਤੁਸੀਂ ਸਾਰਿਆਂ ਨੇ ਦਿੱਤਾ ਤੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਸਾਡੇ ਪਾਸ ਜਿਵੇਂ ਜਿਵੇਂ ਕਿ ਕਸਟਮਰ ਆਉਂਦੇ ਰਹੇ ਤੇ ਉਹਨਾਂ ਦੀ ਡਿਮਾਂਡਸ ਤੇ, ਜਿਵੇਂ ਕਿ ਇਸ ਵਾਰ ਸਾਨੂੰ ਜਿਹੜੇ ਕਸਟਮਰਸ ਨੇ ਸਾਨੂੰ ਕਿਹਾ ਕਿ ਉਹਨਾਂ ਨੂੰ ਇਹ ਜੋ ਡਬਲ ਬੈੱਡ ਦੀ ਜਿਹੜੀ ਚਾਦਰ ਹੁੰਦੀ ਹੈ ਸਰਦੀਆਂ ਵਿੱਚ ਵਿਛਾਉਣੇ ਵਾਲੀ ਵੀ ਉਹ ਚਾਹੀਦੀ ਹੈ, ਤੇ ਉਹ ਅਸੀਂ ਲੈ ਕੇ ਆਏ, ਜਿਹੜਾ ਉਹਦਾ ਸਟਾਕ ਹੈ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ। ਤੇ ਉਹਦੇ ਨਾਲ ਨਾਲ ਤੇ ਬਲੈਂਕਟਸ ਦਾ ਹੋਰ ਵੀ ਸਟਾਕ ਜਿਹੜਾ ਅਸੀਂ ਨਾਲ ਲੈ ਕੇ ਆਏ ਹਾਂ, ਜਿਹੜਾ ਨਵਾਂ ਹੈ, ਉਹ ਤੁਹਾਨੂੰ ਦਿਖਾਵਾਂਗੇ। ਤੇ ਆਜੋ ਫਿਰ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਆਪਣੇ ਪਾਸ ਚਾਦਰਾਂ ਆਈਆਂ ਗਰਮ, ਤੇ ਉਹ ਤੁਹਾਨੂੰ ਦਿਖਾਉਂਦੇ ਹਾਂ ਤੇ ਖੋਲ ਕੇ ਦਿਖਾਉਂਦੇ ਹਾਂ। ਆਜੋ ਜੀ, ਦੇਖੋ ਆਹ ਜਿਹੜੀ ਚਾਦਰ ਹੈ ਇਹ ਕਿੰਗ ਸਾਈਜ਼ ਦੀ ਹੁੰਦੀ ਹੈ, ਜਿਹੜੀ ਆਪਾਂ ਕਹਿੰਦੇ ਵੀ ਕਿੰਗ ਸਾਈਜ਼ ਤੇ ਉਹ ਹੈ। ਤੇ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਪੂਰੀ ਦਿਖਾਉਣ ਦੀ ਵੀ ਇਹਦਾ ਇੱਕ ਵਾਰ ਤੁਸੀਂ ਸਾਰਾ ਪ੍ਰਿੰਟ ਦੇਖੋ ਤੇ ਇਹ ਫੁੱਲ ਸਾਈਜ਼ ਹੈ ਪੂਰੀ ਦੀ ਪੂਰੀ ਤੇ ਬਹੁਤ ਹੀ ਵਧੀਆ। ਜਿਵੇਂ ਤੁਸੀਂ ਹੱਥ ਲਗਾ ਕੇ ਦੇਖੋਗੇ ਤੁਹਾਨੂੰ ਇਹਦੀ ਕੁਆਲਿਟੀ ਦਾ ਪਤਾ ਲੱਗ ਜਾਏਗਾ। ਤੇ ਮੈਂ ਆਪਣੇ ਨਾਲ ਗੋਲਡੀ ਬਾਈ ਨੂੰ ਬੁਲਾਉਣਾ ਤਾਂ ਕਿ ਆਪਾਂ ਤੁਹਾਨੂੰ ਪੂਰੀ ਆਹ ਦਿਖਾ ਦਈਏ ਇਹਦੀ ਲੰਬਾਈ ਵਗੈਰਾ। ਆ ਜਾ ਬਾਈ, ਦੇਖਿਓ ਇੱਥੇ ਤੇ ਫੜੋ। ਲਓ ਜੀ, ਇਹਦੀ ਆਪਾਂ ਲੈਂਥ ਦਿਖਾਉਣੀ ਆਪਣੇ ਜਿਹੜੇ ਕਸਟਮਰ ਆ ਉਹਨਾਂ ਨੂੰ ਵੀ ਤਾਂ ਕਿ ਉਹਨੂੰ ਪਤਾ ਲੱਗੇ ਵੀ ਪੂਰੀ ਫੁੱਲ ਬੈੱਡ ਦੀ ਹੈਗੀ ਹੈ, ਹਨਾ। ਤੇ ਇਹਦਾ ਡਿਜ਼ਾਈਨ ਦਿਖ ਜਾਂਦਾ ਉਹਦੇ ਨਾਲ। ਉਹਦੇ ਨਾਲ ਆਪਾਂ ਜਿਹੜੇ ਆਹ ਇਹਨਾਂ ਨਾਲ ਇਹਦੇ ਨਾਲ ਸਰਾਣਿਆਂ ਦੇ ਜਿਹੜੇ ਕਵਰ ਹੈ, ਪਿੱਲੋ ਕਵਰ ਜਿਹੜੇ ਆਪਾਂ ਕਹਿੰਦੇ ਆ, ਦੋ ਹੁੰਦੇ ਆ ਉਹਦੇ ਨਾਲ, ਤੇ ਉਹ ਵੀ ਪੂਰੀ ਆਪਣੀ ਜਿਹੜੀ ਸਾਈਜ਼ ਦੇ ਆ, ਜਿਹੜੇ ਆਪਾਂ ਪੂਰੇ ਸਾਈਜ਼ ਦੇ ਹੁੰਦੇ ਵੀ ਛੋਟੇ ਨਹੀਂ ਹੈਗੇ ਤੇ ਵਧੀਆ ਸਾਈਜ਼ ਦੇ ਹਨ ਪੂਰੇ ਪੂਰੇ, ਤੇ ਬ੍ਰਾਂਡਡ ਮਾਲ ਹੈ ਪੂਰਾ ਐਨ ਵਧੀਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇਹ ਤੋਂ ਇਲਾਵਾ ਹੋਰ ਤੁਹਾਨੂੰ ਆਪਾਂ ਜਿਹੜੀ ਹੈਗੀ ਚਾਦਰਾਂ ਉਹ ਦਿਖਾਉਂਦੇ ਆ। ਤੇ ਇੱਕ ਚਾਦਰ ਹੈਗੀ ਹੈ ਇਹ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਆਜੋ ਬਾਈ ਜੀ, ਇਹ ਵੀ ਖੋਲ ਕੇ ਦਿਖਾ ਦਿੰਦੇ ਆਪਾਂ ਜਿਹੜਾ ਇਹਦਾ ਸਾਈਜ਼ ਹੈ। ਫੜੋ ਇੱਥੇ ਤੇ, ਹਾਂ, ਜਿਹੜਾ ਇਹਦਾ ਸਾਈਜ਼ ਹੈ ਉਹ ਵੀ ਤੁਸੀਂ ਦੇਖੋ, ਕਿੰਗ ਸਾਈਜ਼, ਕਿੰਗ ਸਾਈਜ਼ ਦਾ ਜਿਹੜਾ ਹੁੰਦਾ ਉਹਦੇ ਹਿਸਾਬ ਦਾ ਹੈ ਪੂਰਾ ਪੂਰਾ, ਤੇ ਡਿਜ਼ਾਈਨ ਬਹੁਤ ਹੀ ਵਧੀਆ ਤੁਹਾਨੂੰ ਵਧੀਆ ਲੱਗੇਗਾ ਦੇਖੋ। ਤੇ ਇਹਨੂੰ ਵੀ ਜੇ ਤੁਸੀਂ ਹੱਥ ਲਗਾ ਕੇ ਦੇਖੋ ਤਾਂ ਬਹੁਤ ਹੀ ਵਧੀਆ ਤੇ ਮਖਮਲ ਟਾਈਪ ਦਾ ਜਿਹੜਾ ਤੁਹਾਨੂੰ ਲੱਗੇਗਾ। ਤੇ ਇੱਕ ਨੰਬਰ ਇਹਦੇ ਨਾਲ ਵੀ ਜਿਹੜੇ ਆਪਾਂ ਨੂੰ ਹੈ ਪਿੱਲੋ ਕਵਰ ਦੋ ਮਿਲਣਗੇ, ਤੇ ਉਹਨਾਂ ਦਾ ਵੀ ਜਿਹੜਾ ਸਾਈਜ਼ ਵਗੈਰਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦੇਖੋ, ਤੇ ਬਹੁਤ ਵਧੀਆ ਡਿਜ਼ਾਈਨ ਤੇ ਬਹੁਤ ਹੀ ਵਧੀਆ ਤੁਹਾਨੂੰ ਕੁਆਲਿਟੀ ਮਿਲੇਗੀ ਇਹਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਹੋਰ ਤੁਹਾਨੂੰ ਆਈਟਮ ਦਿਖਾਉਂਦੇ ਜਿਹੜੇ ਆਪਣੇ ਪਾਸ ਨਵੇਂ ਐਡੀਸ਼ਨ ਆਈ ਕੰਬਲਾਂ ਦੀ।
ਦੋਸਤੋ, ਨੈਕਸਟ ਆਈਟਮ ਜਿਹੜੀ ਆਪਣੇ ਪਾਸ ਆਈ ਹੈ ਤੇ ਡਬਲ ਬੈੱਡ
ਦਾ ਜਿਹੜਾ ਕੰਬਲ ਹੈ ਉਹ ਹੈ ਸੁਪਰ ਸੌਫਟ ਬਲੈਂਕਟ, ਤੇ ਜਿਹਨੂੰ ਹੱਥ ਲਾਏ ਤੇ ਵੀ ਪਤਾ ਲੱਗ ਜਾਂਦਾ ਵੀ ਬਹੁਤ ਹੀ ਵਧੀਆ ਤੇ ਮਖਮਲ ਵਰਗਾ ਪਿਆ, ਤੇ ਡਬਲ ਬੈੱਡ ਦਾ ਹੈਗਾ ਪੂਰਾ ਦਾ ਪੂਰਾ। ਤੇ ਤੁਹਾਨੂੰ ਆਪਾਂ ਖੋਲ ਕੇ ਦਿਖਾਉਂਦੇ ਆ। ਤੇ ਉੱਪਰ ਡਿਜ਼ਾਈਨਿੰਗ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਆਹ ਦੇਖੋ, ਉੱਪਰ ਡਿਜ਼ਾਈਨ ਤੁਹਾਨੂੰ ਦਿਖੇਗਾ ਨਾ ਪੂਰਾ, ਤੇ ਹੱਥ ਲਾਏ ਤੇ ਪਤਾ ਲੱਗਿਆ ਵੀ ਹਾਂ ਡਿਜ਼ਾਈਨ ਪਿਆ ਹੋਇਆ ਇਹਦੇ ਉੱਪਰ। ਤੇ ਆਜੋ ਤੁਹਾਨੂੰ ਇਹ ਵੀ ਦਿਖਾ ਦਿੰਦੇ। ਇਹਦਾ ਕਲਰ ਦੇਖੋ ਤੇ ਇਹਦਾ ਜਿਹੜਾ ਡਿਜ਼ਾਈਨ ਉਹ ਦੇਖੋ, ਬਹੁਤ ਹੀ ਵਧੀਆ ਤੇ ਇੱਕ ਨੰਬਰ ਕਲਰ ਹੈ, ਤੁਹਾਨੂੰ ਵਧੀਆ ਲੱਗੇਗਾ। ਹੋਰ ਤੁਹਾਨੂੰ ਆਪਾਂ ਪੂਰਾ ਖੋਲ ਕੇ ਦਿਖਾ ਦਿੰਦੇ ਹਾਂ। ਆਜੋ ਜੀ, ਆ ਲਓ, ਫੁੱਲ ਸਾਈਜ਼ ਹੈ, ਡਬਲ ਬੈੱਡ ਦਾ ਕੰਬਲ ਹੈ ਜਿਹੜਾ ਇਹ, ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਤੇ ਜਿਹੜਾ ਆਪਣੇ ਪਾਸ ਨਵਾਂ ਇਹ ਐਡੀਸ਼ਨ ਆਇਆ ਤੇ ਵਧੀਆ ਜਿਹੜਾ ਕਸਟਮਰ ਨੂੰ ਬਹੁਤ ਵਧੀਆ ਲੱਗ ਰਿਹਾ। ਤੇ ਸਿੰਗਲ ਫਰ ਵਾਲਾ ਇਹ, ਸਿੰਗਲ ਫਰ ਤੇ ਫਰ ਉਹ ਕਹਿੰਦੇ ਜਿੱਦਾਂ ਕਿ ਆਪਾਂ ਇੱਧਰ ਤੇ ਫੜਦੇ ਤੇ ਇੱਧਰ ਤੇ ਫੜਦੇ, ਉਹ ਸਿੰਗਲ ਫਰ ਵਾਲਾ ਹੁੰਦਾ। ਜਿਹੜਾ ਡਬਲ ਫਰ ਵਾਲਾ ਹੁੰਦਾ ਉਹ ਦੋਨਾਂ ਪਾਸੇ ਤੇ ਫੜਿਆ ਜਾਂਦਾ। ਤੇ ਆਪਾਂ ਤੁਹਾਨੂੰ ਨੈਕਸਟ ਆਈਟਮ ਦਿਖਾਉਂਦੇ ਹਾਂ, ਆਜੋ। ਜਿਹੜਾ ਪਹਿਲਾਂ ਤੁਹਾਨੂੰ ਆਪਾਂ ਬਲੈਂਕਟ ਦਿਖਾਇਆ ਉਹ ਹੈਗਾ ਸੀ ਜ਼ਾਰਾ ਕੰਪਨੀ ਦਾ, ਤੇ ਬਹੁਤ ਹੀ ਵਧੀਆ ਕੰਪਨੀ ਹੈ ਤੇ ਇੰਡੀਆ ਦੀ ਟੌਪ ਤੇ ਜਿਹੜੀ ਕੰਪਨੀ ਆਉਂਦੀ ਉਹਨਾਂ ਵਿੱਚ ਉਹ ਗਿਣੀ ਜਾਂਦੀ। ਤੇ ਜਿਹੜੇ ਨੈਕਸਟ ਹੈਗੀ ਉਹ ਹੈਗੀ R K S classic company, ਤੇ ਇਹ ਵੀ ਬਹੁਤ ਵਧੀਆ ਤੇ ਟੌਪ ਦੀ ਕੰਪਨੀ ਹੈ। ਤੇ ਜੇ ਤੁਹਾਨੂੰ ਦਿਖਾਵਾਂ ਤੇ ਇਹਦਾ ਡਿਜ਼ਾਈਨ ਤੁਹਾਨੂੰ ਇੰਨਾ ਪਿਆਰਾ ਲੱਗੇਗਾ, ਤੁਸੀਂ ਕਹੋਗੇ ਵੀ ਚਾਹੇ ਅੱਜੇ ਇਹਨੂੰ ਘਰ ਲੈ ਜਾਈਏ। ਤੇ ਇਹਦਾ ਦੇਖੋ ਡਿਜ਼ਾਈਨ, ਇਹ ਵੀ ਸੁਪਰ ਸੌਫਟ ਬਲੈਂਕਟ ਹੈ ਤੇ ਇਹਦਾ ਡਿਜ਼ਾਈਨ ਬਹੁਤ ਵਧੀਆ ਪਿਆਰਾ ਤੇ ਉੱਪਰ ਬਹੁਤ ਵਧੀਆ ਡਿਜ਼ਾਈਨ ਪਏ ਹੋਏ ਆ ਵਿੱਚ ਇਹਦੇ, ਜਿੱਦਾਂ ਕਿ ਫੁੱਲ ਫੁੱਲ ਵਗੈਰਾ ਬਣਾਏ ਹੋਏ ਆ। ਤੇ ਤੁਹਾਨੂੰ ਹੋਰ ਖੋਲ ਕੇ ਦਿਖਾ ਦਿੰਦੇ ਆਹ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਹੈ। ਤੇ ਇਹ ਕਾਫੀ ਕਸਟਮਰਾਂ ਨੇ ਜਿਹੜਾ ਇਹ ਲਿੱਤਾ, ਜਿੰਨਿਆਂ ਨੇ ਵੀ ਲਿੱਤਾ, ਕਿਸੇ ਦੀ ਵੀ ਕੋਈ ਕੰਪਲੇਨ ਨਹੀਂ ਆਈ ਤੇ ਸਾਰਿਆਂ ਨੇ ਹੀ ਇਹਨੂੰ ਜਿਹੜੀ ਹੈ ਕੁਆਲਿਟੀ ਨੂੰ ਤੇ ਰਿਵਿਊ ਜਿੰਨੇ ਵੀ ਸਾਡੇ ਪਾਸ ਆਏ ਆ ਉਹ ਬਹੁਤ ਹੀ ਵਧੀਆ ਰਿਵਿਊ ਆਏ ਆ ਤੇ ਪੋਜ਼ਿਟਿਵ ਰਿਵਿਊ ਆਏ ਨੇ। ਤੇ ਤੁਹਾਨੂੰ ਨੈਕਸਟ ਦਿਖਾ ਦਿੰਦੇ ਆ, ਇਹ ਕੁਆਲਿਟੀ ਹੈ ਤੇ ਇਹ ਤੋਂ ਹੋਰ ਵੀ ਵਧੀਆ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਡਬਲ ਬੈੱਡ ਦਾ ਕੰਬਲ ਹੈ ਇਹ ਤੇ ਸਿੰਗਲ ਫਰ ਵਾਲਾ। ਆਜੋ। ਤੇ ਨੈਕਸਟ ਜਿਹੜੀ ਆਈਟਮ ਆਪਣੇ ਪਾਸ ਆਈ ਹੈ ਇਹ ਹੈਗੀ ਸਿੰਗਲ ਬੈੱਡ ਦਾ ਕੰਬਲ ਹੈ ਤੇ ਡਬਲ ਫਰ ਵਾਲਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜਿਹੜੇ ਆਪਣੇ ਪਹਿਲਾਂ ਆਪਾਂ ਨੇ ਡਬਲ ਬੈੱਡ ਵਾਲੇ ਕੰਬਲ ਦੇਖੇ ਆ ਉਹ ਹੈਗੇ ਸੀ ਸਿੰਗਲ ਫਰ ਵਾਲੇ, ਤੇ ਤੁਹਾਨੂੰ ਉਹ ਵੀ ਫਰਕ ਦੱਸਾਂਗੇ ਵੀ ਫਰ ਵਾਲਾ ਫਰਕ ਕੀ ਹੁੰਦਾ। ਇਹ ਹੈਗਾ ਜੀ ਡਬਲ ਫਰ ਵਾਲਾ ਸਿੰਗਲ ਬੈੱਡ ਦਾ ਕੰਬਲ ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਦੇਖੋ ਤੇ ਕਲਰ ਦੇਖੋ ਕਿੰਨਾ ਵਧੀਆ ਤੇ ਪਰਪਲ ਕਲਰ 'ਚ ਹੈ ਤੇ ਹੋਰ ਬਹੁਤ ਡਿਜ਼ਾਈਨ ਬਹੁਤ ਵਧੀਆ ਇੱਕ ਨੰਬਰ। ਤੇ ਆਹ ਦੇਖੋ ਬਹੁਤ ਵਧੀਆ। ਤੇ ਮੈਂ ਗੋਲਡੀ ਬਾਈ ਆਇਓ ਆਪਾਂ ਥੋੜਾ ਦਿਖਾਈਏ ਇਹਨਾਂ ਨੂੰ ਚੰਗੀ ਤਰ੍ਹਾਂ। ਆਹ ਲਓ ਫੜੋ, ਇੱਕ ਵਾਰ ਆਹ ਕਰੋ ਇੱਧਰ ਨੂੰ ਦਿਖਾਓ। ਦੇਖੋ ਤੇ ਪੂਰੀ ਤੁਸੀਂ ਲੰਬਾਈ ਚੌੜਾਈ ਦੇਖੋ ਤੇ ਇਹਦਾ ਡਿਜ਼ਾਈਨ ਦੇਖੋ ਕਿੰਨਾ ਵਧੀਆ। ਤੇ ਜਿਹੜਾ ਆਪਾਂ ਫਰ ਵਾਲਾ ਤੁਹਾਨੂੰ ਕਹਿ ਰਹੇ ਸੀ ਫਰ, ਇੱਕ ਮਿੰਟ ਦੁਬਾਰਾ ਦੇਖੋ ਤੇ ਤੁਹਾਨੂੰ ਫਰ ਵਾਲਾ ਦਿਖਾਉਂਦੇ, ਫਰ ਵਾਲਾ ਕਿਵੇਂ ਹੁੰਦਾ। ਆ ਗੋਲਡੀ ਵੀ ਕਰਿਓ ਕੋਲ ਨੂੰ। ਜਿੱਦਾਂ ਆਪਣਾ ਕੰਬਲ ਹੁੰਦੇ ਆ ਉਹਨਾਂ ਦੇ ਇੱਕ ਸਾਈਡ ਨੂੰ ਹੁੰਦਾ, ਇਹਦੇ ਦੋਨਾਂ ਪਾਸੇ ਨੂੰ ਹੁੰਦਾ, ਜਿਵੇਂ ਇੱਧਰ ਨੂੰ ਹੋ ਗਿਆ ਤੇ ਇੱਧਰ ਨੂੰ ਹੋ ਗਿਆ, ਡਬਲ ਹੁੰਦਾ ਇਹਦੇ ਵਿੱਚ, ਤੇ ਇਹਨੂੰ ਫਰ ਵਾਲਾ ਕਹਿੰਦੇ। ਇਹ ਡਬਲ ਫਰ ਵਾਲਾ ਸਿੰਗਲ ਬੈੱਡ ਦਾ ਕੰਬਲ ਹੈ। ਤੇ ਹੁਣ ਤੁਹਾਨੂੰ ਜਿਹੜਾ ਨੈਕਸਟ ਦਿਖਾਵਾਂਗੇ ਉਹ ਡਬਲ ਬੈੱਡ ਦਾ ਕੰਬਲ ਹੈ ਤੇ ਡਬਲ ਫਰ ਵਾਲਾ ਹੈ।
ਤੇ ਹੁਣ ਨੈਕਸਟ ਆਈਟਮ ਤੇ ਜਿਹੜੀ ਆਪਣੇ ਪਾਸ ਨਵੀਂ ਆਈ ਹੈ, ਤੇ ਇਹ ਹੈਗਾ ਜੀ ਡਬਲ ਬੈੱਡ ਦਾ ਡਬਲ।
ਤੇ ਆਜੋ ਤੁਹਾਨੂੰ ਉਹ ਦਿਖਾਉਂਦੇ ਆ। ਡਬਲ ਫਰ ਵਾਲਾ ਜਿਹੜਾ ਬਲੈਂਕਟ ਹੈ ਉਹ ਹੈ super soft blanket double fur ਵਾਲਾ, ਤੇ ਇਹ ਵੀ ਤੁਹਾਨੂੰ ਆਪਾਂ ਪੂਰਾ ਖੋਲ ਕੇ ਦਿਖਾ ਦਿੰਦੇ। ਆਜੋ ਬਾਈ ਜੀ, ਦੇਖੋ ਸਭ ਤੋਂ ਪਹਿਲਾਂ ਐਦਾਂ ਹੀ ਦਿਖਾ ਦਈਏ ਇੱਕ ਵਾਰ। ਦੇਖੋ ਇਹ ਆ ਗਿਆ ਤੇ ਆਪਾਂ ਇਹਨੂੰ ਹੁਣ ਪੂਰਾ ਖੋਲ ਕੇ ਆਹ ਫੜੋ ਭਰਾ।
ਇੱਧਰ ਦਿਖਾਓ, ਚਲ ਇੱਥੇ ਆ ਗਿਆ। ਤੇ ਇਹ ਦੇਖੋ ਇਹਦੀ ਲੰਬਾਈ ਚੌੜਾਈ ਤੇ ਇਹਦਾ ਡਿਜ਼ਾਈਨ ਕਿੰਨਾ ਪਿਆਰਾ ਡਿਜ਼ਾਈਨ ਹੈ, ਤੁਸੀਂ ਉਹ ਦੇਖੋ। ਤੇ ਇਹਦੇ ਉੱਪਰ ਉੱਪਰ ਜਿਹੜੇ ਡਿਜ਼ਾਈਨ ਬਣੇ ਹੋਏ ਉਹ ਦੇਖੋ। ਇਹ ਵੀ ਡਬਲ ਫਰ ਵਾਲਾ ਡਬਲ ਬੈੱਡ ਦਾ ਕੰਬਲ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ, ਤੇ ਰਜ਼ਾਈ ਦੀ ਲੋੜ ਨਹੀਂ ਪਏਗੀ, ਰਜ਼ਾਈਆਂ ਨੂੰ ਭੁੱਲ ਜਾਓਗੇ ਤੁਸੀਂ, ਰੱਖਣਾ ਧਰਨਾ ਜਿਹੜੇ ਰਜ਼ਾਈਆਂ ਇੰਨਾ ਜਗ੍ਹਾ ਘੇਰਦੀਆਂ ਉਹ ਸਾਰਾ ਝੰਜਟ ਖਤਮ। ਇੱਕ ਕੰਬਲ ਲੈ ਲਓ, ਸਾਲੋਂ ਸਾਲ ਮੌਜ, ਤੇ ਨਾ ਵਾਰ-ਵਾਰ ਰਜ਼ਾਈ ਭਰਾਉਣ ਦੀ ਜ਼ਰੂਰਤ, ਕੋਈ ਵੀ ਟੈਨਸ਼ਨ ਨਹੀਂ ਹੈ, ਸਾਰਾ ਕੁਝ ਤੁਹਾਡਾ ਹੱਲ ਹੋ ਜਾਣਾ ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਤੇ ਸਾਡੇ ਨਾਲ ਕੰਟੈਕਟ ਕਰੋ, ਚੁਰਾਸੀ ਸੈਂਤੀ ਚੌਵੀ ਪੈਂਤੀ ਸੈਂਤੀ ਗੋਲਡੀ ਬਾਈ ਦਾ ਨੰਬਰ ਹੈ, ਤੇ ਤੁਸੀਂ ਕਾਲ ਕਰੋ, WhatsApp ਕਰੋ, ਤੁਹਾਨੂੰ ਸਾਰੇ ਡਿਜ਼ਾਈਨ ਦਿਖਾਏ ਜਾਣਗੇ। ਇੱਕ ਇੱਕ ਕਲਰ ਨਹੀਂ, ਤੁਹਾਨੂੰ ਅਲੱਗ-ਅਲੱਗ ਕਲਰ ਮਿਲਣਗੇ। ਆਪਾਂ ਨੇ ਤੁਹਾਨੂੰ ਸਿਰਫ ਇੱਕ ਇੱਕ ਕੁਆਲਿਟੀ ਦਿਖਾਈ ਹੈ, ਇਹਨਾਂ ਦੇ ਹੋਰ ਵੀ ਵਧੀਆ ਵਧੀਆ ਪਿਆਰੇ ਪਿਆਰੇ ਕਲਰ ਹੈ। ਤੁਸੀਂ ਇੱਕ ਵਾਰ ਕੰਟੈਕਟ ਜ਼ਰੂਰ ਕਰੋ, ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਹੈ, ਪਰ ਤੁਸੀਂ ਇੱਕ ਵਾਰ ਇਨਕੁਆਰੀ ਜ਼ਰੂਰ ਕਰੋ, ਤੁਹਾਨੂੰ ਮਾਰਕੀਟ ਰੇਟ ਤੋਂ ਵਧੀਆ ਕੁਆਲਿਟੀ ਮਿਲੂਗੀ ਤੇ ਵਧੀਆ ਪੈਸਿਆਂ ਦਾ ਮਿਲੂਗਾ। ਤੇ ਜਿਵੇਂ ਕਿ ਅਸੀਂ ਇਹ ਸਾਰਾ ਸਮਾਨ ਹੈ ਸਾਡਾ, ਇਹ ਫੈਕਟਰੀਆਂ ਤੋਂ ਆਉਂਦਾ ਤੇ ਫੈਕਟਰੀ ਆਊਟਲੈਟ ਹੀ ਅਸੀਂ ਇਹਨੂੰ ਕਹਿ ਸਕਦੇ ਹਾਂ, ਫੈਕਟਰੀ ਆਊਟਲੈਟ, ਸਾਡਾ ਕੋਈ ਜ਼ਿਆਦਾ ਮਾਰਜਨ ਨਹੀਂ ਹੈ। ਤੇ ਅਸੀਂ ਤਾਂ ਸਿਰਫ ਇਹ ਹੈ ਵੀ ਜਿੰਨਾ ਅਸੀਂ ਤੁਹਾਡੇ ਕੋਲ ਲਿਆਂਦਾ ਤੇ ਉਹਦੇ ਵਾਜਿਬ ਦਾਮ ਤੇ ਹੀ ਤੁਹਾਨੂੰ ਦੇ ਦੇਣਾ, ਸਾਨੂੰ ਕੋਈ ਉਹ ਨਫਾ ਨੁਕਸਾਨ ਨਹੀਂ, ਕੋਈ ਦਿੱਕਤ ਨਹੀਂ। ਸਾਡੇ ਭਰਾ ਖੁਸ਼ ਰਹਿਣ ਜਿਹੜੇ ਸਾਡੇ ਵੀਡੀਓ ਦੇਖਦੇ ਆ ਤੇ ਉਹਨਾਂ ਦਾ ਫਾਇਦਾ ਹੋਵੇ, ਉਹ 'ਚ ਸਾਡਾ ਫਾਇਦਾ। ਤੇ thank you so ਮੱਚ, ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਧੰਨਵਾਦ।